Hallelujah, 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 hallelujah.
ਧਾਰਮਿਕ ਮੇਰੇ ਭੈਣ ਭਰਾਵੋ, ਸਾਰੀਆਂ ਸਿਸਟਰਾਂ ਨੂੰ ਬੇਨਤੀ ਕਰਦਾ, ਧਰਮ ਭੈਣਾਂ ਨੂੰ ਵੀ, ਫਾਦਰ ਸਾਹਿਬਾਨਾਂ ਨੂੰ, ਬਹਿ ਜਾਓ, ਇੱਕ ਵਾਰੀ ਪਤਾ ਲੱਗ ਜਾਏ। ਹਾਲੇਲੂਇਆ, ਜੈ ਯਿਸੂ ਮਸੀਹ ਦੀ। ਦੁਆ ਦਾ ਆਪਾ ਧੰਨਵਾਦ, ਧੰਨਵਾਦ, ਧੰਨਵਾਦ। ਹਾਈਵੇ
ਪ੍ਰਸਤੀ ਬੰਦ ਕਰੋ, ਫਿਰਕਾ ਪ੍ਰਸਤੀ ਬੰਦ ਕਰੋ, ਮਸੀਹਾਂ ਤੇ ਅਤਿਆਚਾਰ ਬੰਦ ਕਰੋ, ਮਸੀਹਾਂ ਤੇ ਅਤਿਆਚਾਰ ਬੰਦ ਕਰੋ, ਮਸੀਹਾਂ ਦੇ ਧਾਰਮਿਕ ਸਥਾਨਾਂ ਦੀ ਰੱਖਿਆ ਕਰੋ, ਮਸੀਹਾਂ ਦੇ ਧਾਰਮਿਕ ਸਥਾਨਾਂ ਦੀ ਰੱਖਿਆ ਕਰੋ।
ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਔਰ ਮੇਰੀ ਬੇਨਤੀ ਹੈ ਕਿ ਜੋ ਗੈਪ ਹੈ, ਇਹ ਸਾਰਾ ਗੈਪ ਤੁਸੀਂ ਪੂਰਾ ਕਰੋ। ਜਿਹੜੇ ਤੁਹਾਡੇ ਕੋਲ ਬੋਰਡ ਦਿੱਤੇ ਗਏ ਨੇ, ਇਹਨਾਂ ਨੂੰ ਆਪਣੇ ਹੱਥਾਂ ਵਿੱਚ ਤਾਂ ਚੁੱਕੀਏ ਪਲੀਜ਼, ਮਿਹਰਬਾਨੀ ਕਰਕੇ। ਔਰ ਇਹ ਸਾਰੇ ਲੋਕ ਜਿਹੜੇ ਆ ਉਹ
ਇਨਸਾਫ ਦਿਓ, ਇਨਸਾਫ ਦਿਓ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੇਅਦਬੀ ਕਰਨ ਵਾਲੇ ਦੋਸ਼ੀਆਂ ਦੀ ਗ੍ਰਿਫਤਾਰੀ ਯਕੀਨੀ ਬਣਾਓ,
ਯਕੀਨੀ ਬਣਾਓ, ਯਕੀਨੀ ਬਣਾਓ।
ਧਾਰਮਿਕ ਸਥਾਨਾਂ ਦੀ ਰੱਖਿਆ ਯਕੀਨੀ ਬਣਾਓ,
ਯਕੀਨੀ ਬਣਾਓ, ਯਕੀਨੀ ਬਣਾਓ।
ਧਾਰਮਿਕ ਸਥਾਨਾਂ ਦੀ ਰੱਖਿਆ ਦੀ ਯਕੀਨੀ ਬਣਾਓ,
ਯਕੀਨੀ ਬਣਾਓ। ਔਰ ਜਿੰਦ ਜਿਹੜੀ ਆ ਯਹੋਵਾ ਦੇ ਵੱਲੋਂ ਹੈ। ਔਰ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਆਪਣੇ ਇਨਸਾਫ ਦੇ ਲਈ ਆਪਣੀ ਆਵਾਜ਼ ਨੂੰ ਉੱਚਾ ਚੱਕਣਾ ਇਹ ਕੋਈ ਗੁਨਾਹ ਨਹੀਂ ਹੈ। ਅਸੀਂ ਆਪਣੇ ਇਨਸਾਫ ਦੇ ਲਈ ਮੰਗ ਕਰਨ ਦੇ ਲਈ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ।
ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਈਸਾਈਆਂ ਉੱਤੇ ਜ਼ੁਲਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਈਸਾਈਆਂ ਉੱਤੇ ਜ਼ੁਲਮ ਕਰਨਾ ਬੰਦ ਕਰੋ, ਬੰਦ ਕਰੋ। ਇਸ ਤਰ੍ਹਾਂ ਪੰਡਾਲ ਦੇ ਵਿੱਚ ਬਿਲਕੁਲ ਵੇਲ ਵੇਲ ਲੱਗੂਗੀ ਤਾਂ ਚੰਗਾ ਨਹੀਂ ਲੱਗਦਾ। ਇਸ ਕਰਕੇ ਸਟੇਜ ਤੋਂ ਵਾਰ-ਵਾਰ ਅਨਾਉਂਸਮੈਂਟ ਹੋ ਰਹੀ ਆ ਕਿ ਆਪਾਂ ਲੰਗਰ ਛਕਣ ਨਹੀਂ ਆਏ, ਆਪਾਂ ਜਿਸ ਮਕਸਦ ਵਾਸਤੇ ਆਏ ਹਾਂ, ਉਹ ਮਕਸਦ ਜਿੰਨਾ ਚਿਰ ਸਿਰ ਇੰਤਜ਼ਾਮ ਨਹੀਂ ਲੱਗਦਾ, ਓਨਾ ਚਿਰ ਅਸੀਂ ਇੱਥੇ ਬੈਠਣਾ ਹੈ। ਇਸ ਕਰਕੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਬਹੁਤ ਸਾਰੀ ਜਗ੍ਹਾ ਖਾਲੀ।
ਹਾਲੇਲੂਇਆ, ਹਾਲੇਲੂਇਆ।
ਸੋ ਸਾਰਿਆਂ ਕੋਲ ਮੇਰੀ ਇੱਕ ਬੇਨਤੀ ਹੈ ਕਿ ਉੱਚੀ ਆਵਾਜ਼ ਨਾਲ ਨਾਅਰੇ ਬੁਲੰਦ ਕਰਨੇ। ਮਸੀਹ ਭਾਈਚਾਰੇ ਤੇ ਹੋ ਰਹੇ ਅਤਿਆਚਾਰ ਬੰਦ ਕਰੋ, ਮਸੀਹ ਭਾਈਚਾਰੇ ਤੇ ਹੋ ਰਹੇ ਅਤਿਆਚਾਰ ਬੰਦ ਕਰੋ, ਮਸੀਹ ਭਾਈਚਾਰੇ ਦੇ ਧਾਰਮਿਕ ਸਥਾਨਾਂ ਦੀ ਰੱਖਿਆ ਕਰੋ, ਮਸੀਹ ਭਾਈਚਾਰੇ ਦੇ ਸਥਾਨਾਂ ਦੀ ਰੱਖਿਆ ਕਰੋ।
ਬੰਦ ਕਰੋ, ਬੰਦ ਕਰੋ।
ਘੱਟ ਗਿਣਤੀ ਮਸੀਹ ਭਾਈਚਾਰੇ ਤੇ ਹੋ ਰਹੇ ਹਮਲੇ ਬੰਦ ਕਰੋ, ਮਸੀਹ ਭਾਈਚਾਰੇ ਤੇ ਹੋ ਰਹੇ ਹਮਲੇ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਬਾਈਬਲ ਪੜ੍ਹਨ ਵਾਲੇ ਲੋਕ ਜਾਣਦੇ ਹਨ ਕਿ ਸਾਡਾ ਪਰਮੇਸ਼ਰ ਉਹ ਜਿੱਤਿਆ ਹੋਇਆ ਪਰਮੇਸ਼ਰ ਹੈ। ਹਾਲੇਲੂਇਆ। ਯਿਸੂ ਮਸੀਹ ਨੇ ਮੌਤ ਤੇ ਸ਼ੈਤਾਨ ਤੇ ਫਤਿਹ ਪਾਈ। ਔਰ ਪੁਰਾਣੇ ਨੇਮ ਦਾ ਜੇ ਅਸੀਂ ਇਤਿਹਾਸ ਪੜ੍ਹੀਏ ਤੇ ਖੁਦਾ ਬੜੀ ਵਾਰ ਬਾਈਬਲ ਦੇ ਵਿੱਚ ਜ਼ਿਕਰ ਹੈ ਕਿ ਜਿਹੜੇ ਵਿਰੋਧੀ ਲੋਕ ਸਨ ਮਸੀਹਾਂ ਦੇ, ਇਜ਼ਰਾਈਲ ਦੇ ਵਿਰੋਧੀ ਲੋਕ ਕੇ ਉਹਨਾਂ ਦੀ ਗਿਣਤੀ ਵੀ ਹੋ ਨਹੀਂ ਸੀ ਸਕਦੀ। ਜਦੋਂ ਅਸੀਂ ਨਿਆਂਇਆਂ ਦੀ ਕਿਤਾਬ ਛੇ ਅਧਿਆਏ ਪੜ੍ਹਦੇ ਹਾਂ ਤੇ ਉਹਦੇ ਵਿੱਚ ਲਿਖਿਆ ਹੈ ਕਿ ਜਿਹੜੇ ਫਲਿਸਤੀ ਲੋਕ ਸਨ, ਜਿਹੜੇ ਵਿਰੋਧੀ ਸਨ, ਲਿਖਿਆ ਕਿ ਉਹਨਾਂ ਦੀ ਤਾਦਾਦ
ਸਾਡੇ ਨਾਲ ਸਾਡੇ ਵੀਰ ਜੀ ਜਸਬੀਰ।
ਹਾਲੇਲੂਇਆ, ਹਾਲੇਲੂਇਆ,
ਹਾਲੇਲੂਇਆ। ਡੀਸੀ ਦਫ਼ਤਰ ਦੀਆਂ ਕੰਧਾਂ ਹਿੱਲ ਜਾਣ, ਪੂਰੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਹਾਲੇਲੂਇਆ, ਹਾਲੇਲੂਇਆ। ਹੁਣ
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਜੀ ਗਗਨ ਜਾਰਜ।
ਅੱਜ ਜਿਹੜਾ ਤੁਹਾਡੇ ਵੱਲੋਂ ਪ੍ਰ- ਪ੍ਰਦਰਸ਼ਨ ਕੀਤਾ ਜਾ ਰਿਹਾ ਜੀ, ਇੱਕ ਮੈਮੋਰੰਡਮ ਦਿੱਤਾ ਜਾ ਰਿਹਾ, ਕੀ ਕਾਰਨ ਕੀ ਹੈ ਜੀ, ਕਿਸ ਗੱਲ ਨੂੰ ਲੈ ਕੇ ਦਿੱਤਾ ਜਾ ਰਿਹਾ ਜੀ?
ਇਹ ਜੀ ਜਿਸ ਤਰ੍ਹਾਂ ਕਿ ਸਾਨੂੰ ਪਤਾ ਹੈ ਕਿ ਇਕੱਤੀ ਅਗਸਤ ਦੀ ਰਾਤ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ church ਵਿੱਚ ਲੱਗੀ ਪ੍ਰਭੂ ਯੀਸ਼ੂ ਮਸੀਹ ਅਤੇ ਮਾਤਾ ਮਰੀਅਮ ਦੀ ਮੂਰਤੀ ਦੀ ਬੇਅਦਬੀ ਕੀਤੀ ਅਤੇ ਉੱਥੇ ਉੱਥੋਂ ਦੇ ਫਾਦਰ ਸਾਹਿਬ ਦੀ ਗੱਡੀ ਨੂੰ ਵੀ ਅੱਗ ਲਾ ਦਿੱਤੀ। ਪਰ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਵੀ, ਸਿੱਟ ਬਿਠਾਉਣ ਦੇ ਬਾਵਜੂਦ ਵੀ ਅਜੇ ਤੱਕ ਕੋਈ ਵੀ ਉਹ ਜਿਨ੍ਹਾਂ ਨੇ ਹਮਲਾ ਕੀਤਾ ਹੈ, ਕੋਈ ਵੀ ਦੋਸ਼ੀ ਫੜਿਆ ਨਹੀਂ ਗਿਆ। ਸੋ ਇਸ ਦੇ ਖਿਲਾਫ, ਇਸ ਦੇ ਰੋਸ ਵਿੱਚ ਅੱਜ ਸਾਡਾ ਮਸੀਹ ਭਾਈਚਾਰਾ tarantarn ਡੀਸੀ ਦਫ਼ਤਰ ਦੇ ਸਾਹਮਣੇ ਅੱਜ ਇਹ ਧਰਨਾ ਲਗਾ ਰਿਹਾ ਹੈ।
ਤੇ ਕੀ- ਕੀ ਕੀ ਮੰਗ ਕੀ ਹੈ ਤੁਹਾਡੀ, ਮੇਨ ਮੰਗ ਕੀ ਹੈ ਕਿ ਕਿੰਨੇ ਚਿਰ ਤਾਈਂ ਤੁਸੀਂ ਚਾਹੁੰਦੇ ਕਿ ਬੰਦੇ ਜਿਹੜੇ ਗ੍ਰਿਫਤਾਰ ਹੋਣ?
ਦੇਖੋ, ਅੱਜ ਤੇਈਵਾਂ ਦਿਨ ਹੈ, ਤੇਈਵਾਂ ਦਿਨਾਂ ਦੇ ਵਿੱਚ ਇੱਕ ਵੀ ਸੁਰਾਖ ਨਹੀਂ ਲੱਭਿਆ। ਸੋ ਜੇਕਰ ਇਹ ਸੁਰਾਖ ਨਹੀਂ ਲੱਭਿਆ, ਕਿਤੇ ਨਾ ਕਿਤੇ ਕੁਝ ਨਾ ਕੁਝ ਹੋਵੇਗਾ ਜੋ ਸਾਨੂੰ ਅਜੇ ਤੱਕ ਰਿਵੀਲ ਨਹੀਂ ਕੀਤਾ ਜਾ ਰਿਹਾ।
ਹਾਂਜੀ ਸਰ, ਇਹ ਜਿਹੜਾ ਰੋਸ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਜਾਏ, ਗੱਲ ਕਾਰਨ ਕੀ ਹੈ ਜੀ?
ਕਾ- ਕਾਰਨ ਇਹ ਹੈ ਕਿ ਸਾਡੇ ਗਿਰਜੇ ਘਰ ਪੱਟੀ ਦੇ ਵਿੱਚ ਇਨਫੈਂਟ ਜੀਸਸ ਕੈਥੋਲਿਕ church ਦਾ ਮੂਰਤੀ ਤੋੜ ਕੇ ਬਿਦਨ ਬੇਇਨ ਕੀ ਕਰਤੇ ਹਨ ਕਿ ਉਧਰ ਸੇ ਜੋ ਸਾਡੇ ਧਰਮ ਨੂੰ ਠੇਸ ਪਹੁੰਚਾਇਆ, ਤੋ ਇਸ ਉਤੇ ਅਸੀਂ ਇਨਸਾਫ ਸਰਕਾਰ ਕੋਲੋਂ ਮੰਗਤੇ ਹੋਏ ਹੁਣ ਪੱਚੀ ਦਿਨ ਲੰਘ ਚੁੱਕਾ ਹੈ, ਨਾ ਕੋਈ ਸਰਕਾਰ ਸਾਡੇ ਉੱਤੇ ਧਿਆਨ ਦਿੰਦਾ ਅਤੇ ਸਾਡੇ ਸਾਨੂੰ ਇਨਸਾਫ ਦੇਣ ਦੇ ਲਈ ਕੋਸ਼ਿਸ਼ ਕਰਦੇ। ਸਰਕਾਰ ਨੂੰ ਚਾਹੀਏ ਤਾਂ ਬਹੁਤ ਕੁਝ ਕਰ ਸਕਦਾ ਹੈ, ਕਿਉਂ ਨਹੀਂ ਕਿਉਂ ਨਹੀਂ ਦੋਸ਼ੀ ਨੂੰ ਸਾਹਮਣੇ ਲਿਆ ਸਕਦਾ ਹੈ? ਸਰਕਾਰ ਕਿਉਂ ਠੰਡਾ ਪਿਆ ਹੁਆ ਹੈ? ਸਰਕਾਰ ਨੂੰ ਥੋੜਾ ਜਾਗਣਾ ਚਾਹੀਏ। ਇਹ ਉਹ ਸਮਝਦੇ ਹਨ ਕਿ ਈਸਾਈ ਬਹੁਤ ਘੱਟ ਹੈ, ਇਸ ਲਈ ਸਾਡਾ ਜ਼ੋਰ ਕਿਤੇ ਵੀ ਨਹੀਂ ਪੈਣਾ। ਤੋ ਅਸੀਂ ਇਹ ਵਿਖਾਉਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਸਾਡੇ ਉੱਤੇ ਥੋੜਾ ਧਿਆਨ ਦਿਓ। ਅਸੀਂ ਸਮਾਜ ਦੇ ਸੇਵਾ ਦੇ ਲਈ ਕੋਸ਼ਿਸ਼ ਕਰਦੇ, ਅਸੀਂ ਸਕੂਲਾਂ ਚਲਾ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਕੋਸ਼ਿਸ਼ ਕਰਦੇ, ਹਸਪੀਟਲਾਂ ਬਣਾ ਕੇ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਅਤੇ ਉਹਨਾਂ ਦਾ ਇਲਾਜ ਕਰਦਾ ਹੈ, ਤਾਂ ਸਰਕਾਰ ਕਿਉਂ ਚੁੱਪ ਰਹਿੰਦਾ? ਸਾਨੂੰ ਇਨਸਾਫ ਚਾਹੀਏ, ਸਾਨੂੰ ਇਨਸਾਫ ਚਾਹੀਏ। ਸਾਡੇ ਪ੍ਰਭੂ ਯੀਸ਼ੂ ਮਸੀਹ ਦਾ ਮੂਰਤੀ ਤੋੜਿਆ ਅਤੇ ਮਾਂ ਮਰੀਅਮ ਯੀਸ਼ੂ ਮਸੀਹ ਦੀ ਮਾਂ ਦੇ ਮੂੰਹ- ਸਿਰ ਤੋੜਦਾ ਅਤੇ ਉਸ ਉਤੇ ਬਹੁਤ ਵੱਡੇ ਹਮਲਾ ਕੀਆ। ਤੋ ਅਸੀਂ ਸਰਕਾਰ ਸੇ ਇਹ ਮੰਗ ਰੱਖਣਾ ਚਾਹੁੰਦੇ ਹਾਂ ਕਿ ਸਾਡੇ ਉੱਤੇ ਥੋੜਾ ਧਿਆਨ ਦਿਓ, ਸਾਨੂੰ ਬਚਾਓ, ਅਸੀਂ ਡੁੱਬਦਾ, ਸਾਨੂੰ ਬਚਾਓ, ਸਾਨੂੰ ਬਚਾਓ, ਸਾਨੂੰ ਬਚਾਓ। Thank you.
ਹਾਂ ਸਰ, ਸਾਰੇ ਆਏ, ਸਾਰੇ ਪੰਜਾਬ ਵਾਸੀਆਂ ਨੂੰ ਪਤਾ ਹੈ, ਚੌਵੀ ਪੱਚੀ ਦਿਨ ਪਹਿਲੇ ਜੋ ਘਟਨਾ ਵਾ ਇਨਫੈਂਟ ਜੀਸਸ ਕੈਥੋਲਿਕ church ਦੇ ਵਿੱਚ ਵਾਪਰਿਆ, ਹਾਲੇ ਤੱਕ ਦੋਸ਼ੀਆਂ ਨੂੰ ਨਹੀਂ ਫੜਿਆ ਗਿਆ। ਉਹਦੇ ਵਿੱਚ ਸੰਗਤ ਦੇ ਵਿੱਚ ਬਹੁਤ ਰੋਸ਼ ਨੇ ਅਤੇ ਇਹ ਸੰਗਤ ਅੱਜ tarantarn ਅਤੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਲੋਕ ਇਕੱਲੇ ਇੱਥੇ ਇਕੱਠੇ ਹੋ ਕੇ ਅੱਜ ਰੋਸ ਮਾਰਚ ਦਾ ਪ੍ਰਦਰਸ਼ਨ ਕਰਦੇ ਨੇ ਅਤੇ ਉਹਨਾਂ ਦਾ ਮੰਗ ਹੈ ਪੱਚੀ ਦਿਨਾਂ ਤੋਂ ਬਾਅਦ ਜੋ ਦੋਸ਼ੀਆਂ ਨਹੀਂ ਫੜਿਆ ਗਿਆ, ਜਲਦੀ ਤੋਂ ਜਲਦੀ ਫੜੇ ਅਤੇ ਜੋ ਇਨਸਾਫ ਦਿੱਤਾ ਜਾਵੇ।
ਕੋਈ ਸਰ, ਇਸ ਵਕਤ ਹੁਣ ਤੱਕ ਕੋਈ ਉੱਚ ਅਧਿਕਾਰੀ ਤੁਹਾਡੇ ਕੋਲ ਆਇਆ ਜਿਨ੍ਹਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੋਵੇ?
ਅਧਿਕਾਰੀ ਲੋਕ ਸ਼ੁਰੂ ਤੋਂ ਲੈ ਕੇ ਅੱਜ ਤੱਕ ਸਾਡੇ ਸਾਡੇ ਕੋਲ ਆਉਂਦੇ ਨੇ ਅਤੇ ਸਾਨੂੰ ਵਾਅਦਾ ਵਾਅਦਾ ਦਿੰਦਾ ਹੈ ਕਿ ਅਸੀਂ ਜਲਦੀ ਤੋਂ ਜਲਦੀ ਫੜਿਆ ਜਾਵੇਗਾ। ਹੁਣ ਵੀ ਸੰਗਤ ਵੀ ਜਦੋਂ ਵੇਖਦੇ ਆ, ਪੱਚੀ ਦਿਨਾਂ ਬਾਅਦ ਫਿਰ ਵੀ ਕੁਝ ਹੁੰਦਾ ਨਹੀਂ ਹੈ, ਸੰਗਤ ਨੂੰ ਵੀ ਥੋੜਾ ਨੋ ਸ਼ੱਕ ਪੈ ਜਾਂਦਾ ਹੈ ਅਨੁਸ਼ਾਸਨ ਉੱਤੇ ਅਤੇ ਇਸ ਲਈ ਇਹ ਕਾਲ ਕੀਤਾ ਗਿਆ ਅੰਮ੍ਰਿਤਸਰ ਅਤੇ ਡਿਸਟ੍ਰਿਕਟ ਲੈਵਲ ਤੇ ਲੋਕ ਇੱਥੇ ਇਕੱਠੇ ਹੋ ਕੇ ਅੱਜ ਰੋਸ ਮਾਰਚ ਕਰ ਰਹੇ ਹਨ।
ਸਰ, ਸਿੱਟ ਵੀ ਬੈਠੀ ਹੋਈ ਹੈ ਤੇ ਪੁਲਿਸ ਦਾ ਵੀ ਕਹਿਣਾ ਹੈ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ, ਪੁਲਿਸ ਸਿੱਟ ਬੈਠਿਆ, ਪਰ ਦੂਸਰਾ ਦਿਨ ਤੋਂ ਸੀਐਮ ਸਾਹਿਬ ਨੇ ਸਿੱਟ ਬੈਠਾ ਹੈ ਅਤੇ ਉਸ ਤੋਂ ਬਾਅਦ ਵੀ ਕਾਰਵਾਈ ਚੱਲਦੇ ਨੇ। ਸਾਨੂੰ ਅਪਡੇਟ ਦਿੱਤਾ ਜਾਂਦਾ ਹੈ, ਪੁਲਿਸ ਵਾਲਿਆਂ ਨੇ ਅਪਡੇਟ ਹਰ ਰੋਜ਼ ਅਪਡੇਟ ਦਿੱਤਾ ਜਾਂਦਾ ਹੈ ਜੋ ਉਹ ਕਰਦੇ ਆ, ਲੇਕਿਨ ਹਾਲੇ ਤੱਕ ਦੋਸ਼ੀਆਂ ਨੂੰ ਨਹੀਂ ਫੜਿਆ ਗਿਆ। ਉਹ ਸਾਡੇ ਲਈ, ਸੰਗਤ ਦੇ ਲਈ, ਸਾਰਿਆਂ ਦੇ ਲਈ ਦੁੱਖ ਦੀ ਗੱਲ ਹੈ।
ਹੁਣ ਕੀ ਮੰਗ ਕੀ ਹੈ ਸਰ?
ਹੁਣ ਜਲਦੀ ਤੋਂ ਜਲਦੀ ਸਾਨੂੰ ਅਲਟੀਮੇਟ ਦਿੱਤਾ ਜਾਵੇ ਜਾਂ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜਿਆ ਜਾਵੇ। ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਇਹਦੇ ਵਿੱਚ ਸ਼ਾਮਲ ਕਰਕੇ ਜਿੰਨੇ ਤੋਂ ਛੇਤੀ ਤੋਂ ਛੇਤੀ ਇਹ ਪੂਰਾ ਪੰਜਾਬ ਪੱਧਰ ਤੇ ਵਾਪਰਨ ਤੋਂ ਪਹਿਲਾਂ ਇਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਬੀਰ ਸੰਧੂ ਹੈ।
ਅੱਜ ਜਿਹੜਾ ਤੁਹਾਡੇ ਵੱਲੋਂ ਇਹ ਇੱਕ ਰੋਸ ਮਾਰਚ ਕੀਤਾ ਜਾ ਰਿਹਾ, ਕੀ ਕਾਰਨ ਕੀ ਹੈ ਜੀ, ਕਾਹਤੋਂ ਕੀਤਾ ਜਾ ਰਿਹਾ?
ਦੇਖੋ ਜੀ, ਅੱਜ ਤੋਂ ਘੱਟੋ ਘੱਟ ਵੀਹ ਬਾਈ ਦਿਨ ਪਹਿਲਾਂ ਠੱਕਰਪੁਰਾ ਗਿਰਜਾ ਘਰ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਦੀਵਾਰ ਨੂੰ ਟੱਪ ਕੇ ਉੱਥੇ ਲੱਗੀਆਂ ਮੂਰਤੀਆਂ, ਪ੍ਰਭੂ ਯਿਸੂ ਮਸੀਹ ਤੇ ਮਾਤਾ ਮਰੀਅਮ ਦੀਆਂ ਮੂਰਤੀਆਂ ਦੇ ਸਿਰ ਕਲਮ ਕੀਤੇ, ਗਿਰਜੇ ਘਰ ਵਿੱਚ ਖੜੀ ਗਿਰਜੇ ਦੀ ਗੱਡੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਮਸੀਹ ਭਾਈਚਾਰਾ ਰੋਸ ਪ੍ਰਦਰਸ਼ਨਾਂ ਦੇ ਰਾਹ ਤੁਰਿਆ, ਸ਼ਾਂਤੀ ਅਤੇ ਕਾਨੂੰਨ ਦੀ ਵਿਵਸਥਾ ਨੂੰ ਪਾਲਣਾ ਕਰਦਾ ਹੋਇਆ ਕੈਂਡਲ ਮਾਰਚ ਵੀ ਕੀਤੇ ਗਏ, ਪਰ ਅਜੇ ਤੱਕ ਨਤੀਜਾ ਬੇਨਤੀਜਾ ਹੈ। ਸਰਕਾਰ ਵੱਲੋਂ ਸਾਨੂੰ ਸਿੱਟਾਂ ਵੀ ਪੁਆਇੰਟ ਕੀਤੀਆਂ ਗਈਆਂ, ਕਈ ਟੀਮਾਂ ਵੀ ਪੁਆਇੰਟ ਕੀਤੀਆਂ ਗਈਆਂ, ਪਰ ਅੱਜ ਤੱਕ ਇੱਕ ਕਦਮ ਵੀ ਅੱਗੇ ਨਹੀਂ ਪੁੱਟਿਆ। ਇਸ ਕਰਕੇ ਅੱਜ ਬੜੀ ਮੁਸ਼ਕਲ ਦੇ ਨਾਲ ਅਸੀਂ ਇਸ ਰਾਹ ਤੁਰੇ ਹਾਂ ਕਿ ਕੋਈ ਨਾ ਕੋਈ ਤਾਂ ਹੱਲ ਨਿਕਲਣਾ ਚਾਹੀਦਾ ਹੈ।
ਅੱਜ ਇਹ ਕਿੱਥੋਂ ਤੱਕ ਪ੍ਰਦਰਸ਼ਨ ਹੋ ਰਿਹਾ ਤੇ ਸ਼ੁਰੂ ਕਿੱਥੋਂ ਹੋਇਆ ਤੇ ਕਿੱਥੋਂ ਤੱਕ ਜਾਏਗਾ ਜੀ?
ਦੇਖੋ ਜੀ, ਇਹ ਪੂਰੇ ਪੰਜਾਬ ਦੇ ਵਿੱਚ ਹੀ ਇਹ ਰੋਸ ਦੀ ਲਹਿਰ ਹੈ। ਕਈ ਦਿਨਾਂ ਤੋਂ ਅਸੀਂ ਕੈਂਡਲ ਮਾਰਚਾਂ ਦੇ ਰਾਹੀਂ, ਮੈਮੋਰੰਡਮਾਂ ਦੇ ਰਾਹੀਂ ਸਰਕਾਰ ਨੂੰ ਇਹ ਸੂਚਿਤ ਕਰਦੇ ਆ ਰਹੇ ਹਾਂ ਕਿ ਘੱਟੋ ਘੱਟ ਧਰਮ ਦੀ ਰੱਖਿਆ ਕੀਤੀ ਜਾਵੇ, ਧਾਰਮਿਕ ਸਥਾਨਾਂ ਦੀ ਰੱਖਿਆ ਕੀਤੀ ਜਾਵੇ। ਦੇਖੋ, ਮਸੀਹ ਭਾਈਚਾਰਾ ਅੱਜ ਤੱਕ ਸ਼ਾਂਤੀ ਦਾ ਪ੍ਰਤੀਕ ਹੈ। ਸ਼ਾਂਤੀ ਵਿੱਚ ਰਹਿ ਕੇ ਲੋਕਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਦਾ ਹੈ, ਲੋਕਾਂ ਦੇ ਲਈ ਪ੍ਰਾਰਥਨਾਵਾਂ ਕਰਦਾ ਹੈ, ਦੇਸ਼ ਦੀ ਉੱਨਤੀ ਅਤੇ ਤਰੱਕੀ ਲਈ ਹਮੇਸ਼ਾ ਆਸਵੰਦ ਰਹਿੰਦਾ ਹੈ। ਪਰ ਅੱਜ ਬੜੀ ਮਜਬੂਰੀ ਦੇ ਵਸ ਉਸ ਭਾਈਚਾਰੇ ਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਾ ਪਿਆ ਹੈ।
ਹੁਣ ਕਿੱਥੋਂ ਤੱਕ ਜਾ ਰਿਹਾ ਜੀ ਇਹ ਰੋਸ ਮਾਰਚ?
ਦੇਖੋ ਜੀ, ਜੇਕਰ ਸਰਕਾਰ ਨੇ ਅੱਜ ਵੀ ਵੀਹ ਬਾਈ ਦਿਨ ਤੇ ਬਾਅਦ ਇੱਕ ਵੀ ਕਦਮ ਅੱਗੇ ਨਹੀਂ ਪੁੱਟਿਆ ਜਾਂਚ ਵਿੱਚ, ਨਾ ਹੀ ਵਿਅਕਤੀਆਂ ਦੀ ਪਛਾਣ ਕੀਤੀ ਹੈ ਤੇ ਨਾ ਹੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਅੱਜ ਤੋਂ ਅਸੀਂ ਇਸ ਤਰ੍ਹਾਂ ਕਰਾਂਗੇ, ਜੇਕਰ ਹੋਰ ਵੀ ਇੱਕ ਦੋ ਦਿਨਾਂ ਵਿੱਚ ਨਹੀਂ ਇਹ ਪ੍ਰੋਟੈਸਟ ਇਹ ਇਹ ਜਿਹੜਾ ਆ, ਫਿਰ ਪੰਜਾਬ ਲੈਵਲ ਦੀ ਕਾਲ ਦਿੱਤੀ ਜਾਊਗੀ, ਪੰਜਾਬ ਬੰਦ ਦਾ ਸੱਦਾ ਵੀ ਦਿੱਤਾ ਜਾਊਗਾ।
ਦੋਸ਼ੀ ਕੋਈ ਨਹੀਂ ਫੜਿਆ ਗਿਆ ਹਾਲੇ ਤੱਕ ਪੰਜਾਬ ਪੁਲਿਸ ਵੱਲੋਂ?
ਨਾ ਜੀ, ਬਿਲਕੁਲ ਨਹੀਂ। ਮੈਂ ਅੱਗੇ ਵੀ ਦੱਸ ਰਿਹਾ ਹਾਂ ਕਿ ਪੰਜਾਬ ਪੁਲਿਸ ਨੇ ਬੇਸ਼ੱਕ ਸਾਡੇ ਲੀਡਰਾਂ ਨੇ ਵਿਧਾਨ ਸਭਾ ਦੀਆਂ ਸਬੀਲਾਂ ਤੋਂ, ਲਾਲ ਕਿਲੇ ਦੀਆਂ ਸਬੀਲਾਂ ਤੋਂ ਇਹ ਗੱਲਾਂ ਕੀਤੀਆਂ ਕਿ ਡਿਜੀਟਲ ਇੰਡੀਆ ਹੈ, ਆਧੁਨਿਕ ਇੰਡੀਆ ਹੈ, ਪਰ ਅੱਜ ਤੱਕ ਵੀ ਪੁਲਿਸ ਦੇ ਹੱਥ ਵਿੱਚ ਇੱਕ ਵੀ ਕੇਸ ਇਹ ਨਹੀਂ ਲੱਗਿਆ ਕਿ ਇਹਦੇ ਇਸ ਕੇਸ ਵਿੱਚ ਇੱਕ ਵੀ ਕਦਮ ਅੱਗੇ ਪੁੱਟ ਸਕੇ ਹੋਣ।